ਇਹ ਜੋ ਤੁਸੀਂ ਮੋਟਰ ਦੇਖ ਰਹੇ ਹੋ, ਇਹ ਕੰਢੀ ਏਰੀਏ ਤੋਂ ਕਿਸੇ ਵੀਰ ਨੇ ਮੈਨੂੰ ਵੀਡੀਓ ਪਾਈ ਹੈ ਕਿ ਭਾਜੀ ਮੋਟਰ ਦੇ ਵਿੱਚੋਂ ਆਪਣੇ ਆਪ ਹੀ ਪਾਣੀ ਨਿਕਲ ਜਾ ਰਿਹਾ। ਮੈਂ ਉਹ ਵੀਰ ਨੂੰ ਦੱਸਣਾ ਚਾਹੁੰਦਾ ਕਿ Punjab ਦੇ ਵਿੱਚ ਪਿਛਲੇ ਸਮੇਂ ਵਿੱਚ ਪਈ ਭਾਰੀ ਬਰਸਾਤ ਕਾਰਨ ਹੀ ਇਹ ਜੋ ਪਾਣੀ ਦਾ ਲੈਵਲ ਬਹੁਤ ਥੱਲੇ ਗਿਆ ਸੀ, ਉਹ ਪਾਣੀ ਦਾ ਲੈਵਲ ਅੱਪ ਹੋ ਚੁੱਕਾ, ਜਿਸ ਕਰਕੇ ਇਹ ਮੋਟਰਾਂ ਵਿੱਚੋਂ, ਨਲਕਿਆਂ ਵਿੱਚੋਂ ਪਾਣੀ ਆਪ ਮੁਹਾਰੇ ਆਪ ਹੀ ਨਿਕਲ ਰਿਹਾ ਹੈ। ਆਪਾਂ ਪਿਛਲੇ ਕਾਫੀ ਸਮੇਂ ਤੋਂ ਦੇਖਿਆ ਕਿ ਬਹੁਤ ਜ਼ਿਆਦਾ ਜ਼ਮੀਨ ਦਾ ਪਾਣੀ, ਜੋ ਪਾਣੀ ਦਾ ਪੱਧਰ ਆ, ਬਹੁਤ ਜ਼ਿਆਦਾ ਨੀਵਾਂ ਚੱਲ ਚੁੱਕਾ ਔਰ ਪਿਛਲੇ ਇੱਕ ਡੇਢ ਮਹੀਨੇ ਤੋਂ ਪਈ ਭਾਰੀ ਬਰਸਾਤ ਕਾਰਨ ਇਹ ਪਾਣੀ ਦਾ ਲੈਵਲ ਹੁਣ ਅੱਪ ਹੋ ਚੁੱਕਾ, ਜਿਸ ਕਰਕੇ ਪਿੰਡਾਂ ਖੇਤ ਪਿੰਡਾਂ ਦੇ ਖੇਤਾਂ ਵਿੱਚ ਪਾਣੀ ਇਸੇ ਤਰ੍ਹਾਂ ਮੋਟਰਾਂ ਵਿੱਚੋਂ ਦੀ ਨਿਕਲ ਰਿਹਾ ਹੈ। ਔਰ ਭਾਰੀ ਬਰਸਾਤ, ਇਹਦਾ ਇਹੀ ਕਾਰਨ ਹੈ ਕਿ ਭਾਰੀ ਬਰਸਾਤ ਜੋ ਅੱਜ ਤੋਂ ਪੰਜਾਹ ਸੱਠ ਸਾਲ ਪਿੱਛੇ ਕਹਿੰਦੇ ਜੋ ਬਜ਼ੁਰਗ ਦੱਸਦੇ ਸੀਗੇ ਕਿ ਸੋਮੇ ਫੁੱਟਦੇ ਸੀਗੇ ਜਾਂ ਸੇਮ ਫੁੱਟਦੀ ਸੀ, ਉਸੇ ਸੇਮ ਦੇ ਕਰਕੇ ਹੀ ਮੋਟਰ ਵਿੱਚ ਦੀ ਪਾਣੀ ਆਪਣੇ ਆਪ ਮੁਹਾਰੇ ਆ ਰਿਹਾ।